ਮਿਸ ਹੋ ਗਈ ਕਾਲ।
ਉਹਨਾਂ ਦੀ ਕਾਲ ਆ ਰਹੀ ਸੀ।
ਲਓ ਜੀ, ਜੱਸੀ ਭਾਜੀ ਹਾਜ਼ਰ ਨੇ ਤੇ ਭਾਈ ਸਾਹਿਬ ਹੁਣੀ ਬਾਬੇ ਮਰਦਾਨਾ ਜੀ ਦੇ ਵੰਸ਼ਜ ਆਏ ਨੇ ਤੇ ਗੀਤ ਲੱਗੇ ਨੇ ਸੁਣਾਉਣ, ਸ਼ਬਦ ਸ਼ਬਦ ਲਾਉਣਗੇ।
ਓਏ ਹੋਏ
ਗਗਨ ਬਾਈ ਦੇ ਘਰੇ ਆ।
ਹੋ ਰਿਮ ਰਿਮ ਵਰਸੇ ਅੰਮ੍ਰਿਤ ਧਾਰ, ਲਿਆ ਗੁਰੂ ਨਾਨਕ ਨੇ ਅਵਤਾਰ।
ਰਿਮ ਰਿਮ ਵਰਸੇ ਅੰਮ੍ਰਿਤ ਧਾਰ, ਲਿਆ ਗੁਰੂ ਨਾਨਕ ਨੇ ਅਵਤਾਰ, ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ, ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ, ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ।
ਰਿਮ ਰਿਮ ਵਰਸੇ ਅੰਮ੍ਰਿਤ ਧਾਰ,
ਲਿਆ ਗੁਰੂ ਨਾਨਕ ਨੇ ਅਵਤਾਰ, ਮੇਰੇ ਵਰਸੇ ਅੰਮ੍ਰਿਤ ਧਾਰ, ਲਿਆ ਗੁਰੂ ਨਾਨਕ ਨੇ ਅਵਤਾਰ, ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ, ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ, ਵਿੱਚ ਨਨ
ਉਹ ਦੌਲਤਾ ਦਾਈ ਨੇ ਜਾ ਕੇ ਕਾਲੂ ਜੀ ਨੂੰ ਦੱਸਿਆ, ਰੱਬ ਤੇਰੇ ਘਰ ਆਇਆ, ਖਿੜ ਖਿੜ ਹੱਸਿਆ।
ਉਹ ਦੌਲਤਾ ਦਾਈ ਨੇ ਜਾ ਕੇ ਕਾਲੂ ਜੀ ਨੂੰ ਦੱਸਿਆ, ਰੱਬ ਤੇਰੇ ਘਰ ਆਇਆ, ਖਿੜ ਖਿੜ ਹੱਸਿਆ।
ਆਗੇ ਖੁਦ ਅਵਤਾਰ
ਮੁਖੋਂ ਸਤ ਕਰਤਾਰ, ਆਗੇ ਖੁਦ ਅਵਤਾਰ, ਮੁਖੋਂ ਸਤ ਕਰਤਾਰ, ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ, ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ, ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ।
ਉਹ ਇੱਕ ਪਾਸੇ ਬਾਲਾ ਦੂਜੇ ਪਾਸੇ ਮਰਦਾਨਾ ਏ, ਤਿੰਨਾਂ ਦਾ ਪਿਆਰ ਸਾਰਾ ਜਾਣਦਾ ਜਮਾਨਾ ਏ।
ਉਹ ਇੱਕ ਪਾਸੇ ਬਾਲਾ ਦੂਜੇ ਪਾਸੇ ਮਰਦਾਨਾ ਏ, ਦਿਲਾਂ ਦਾ ਪਿਆਰ ਸਾਰਾ ਜਾਣਦਾ ਜਮਾਨਾ ਏ।
ਉਹ ਇੱਕ ਪਾਸੇ ਬਾਲਾ ਦੂਜੇ ਪਾਸੇ ਮਰਦਾਨਾ ਏ, ਤਿੰਨਾਂ ਦਾ ਪਿਆਰ ਸਾਰਾ ਜਾਣਦਾ ਜਮਾਨਾ ਏ।
ਉਹ ਇੱਕ ਪਾਸੇ ਬਾਲਾ ਦੂਜੇ ਪਾਸੇ ਮਰਦਾਨਾ ਏ, ਦਿਲਾਂ ਦਾ ਪਿਆਰ ਸਾਰਾ ਜਾਣਦਾ ਜਮਾਨਾ ਏ।
ਮਰਦਾਨਾ ਜਦੋਂ ਵਜਾਵੇ
ਰਬਾਬ ਗੁਰੂ ਜੀ ਹੁੰਦੇ ਬੜੇ ਨਿਹਾਲ, ਮਰਦਾਨਾ ਜਦੋਂ ਵਜਾਵੇ ਰਬਾਬ ਗੁਰੂ ਜੀ ਹੁੰਦੇ ਬਹੁਤ ਨਿਹਾਲ, ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ, ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ, ਵਿੱਚ ਨਨਕਾਣੇ ਦੇ ਆਇਆ ਭੈਣ ਨਾਨਕੀ ਦਾ ਵੀਰ।
ਉਹ ਦੁਨੀਆ ਤੇ ਲੱਖਾਂ ਏ ਲੱਖਾਂ ਨੂੰ ਸਦਾਰਿਆ, ਧੰਨ ਬਾਬਾ ਨਾਨਕ ਜੀ ਨੇ ਜੱਗ ਸਾਰਾ ਤਾਰਿਆ।
ਉਹ ਦੁਨੀਆ ਤੇ ਲੱਖਾਂ ਏ ਲੱਖਾਂ ਨੂੰ ਸਦਾਰਿਆ, ਧੰਨ ਗੁਰੂ ਨਾਨਕ ਜਿਨੇ ਜੱਗ ਸਾਰਾ ਤਾਰਿਆ।
ਉਹ ਦੁਨੀਆ ਤੇ ਲੱਖਾਂ ਏ ਲੱਖਾਂ ਨੂੰ ਸਦਾਰਿਆ, ਧੰਨ ਬਾਬਾ ਨਾਨਕ ਜੀ ਨੇ ਜੱਗ ਸਾਰਾ ਤਾਰਿਆ।
ਉਹ ਦੁਨੀਆ ਤੇ ਲੱਖਾਂ ਏ ਲੱਖਾਂ ਨੂੰ ਸਦਾਰਿਆ, ਧੰਨ ਗੁਰੂ ਨਾਨਕ ਜਿਨੇ ਜੱਗ ਸਾਰਾ ਤਾਰਿਆ।
ਆਗੇ ਖੁਦ ਅਵਤਾਰ।